ਦੂਸਰੀ ਗੱਲ ਪਾਰਟੀ ਚ ਕੁਝ ਅਜਿਹੇ ਲੀਡਰ ਹੁੰਦੇ ਨੇ ਜਿਹੜੀ ਆਪਣੀ ਛਾਖ ਨੂੰ ਤਾਂ ਬਹੁਤ ਉੱਚਾ ਸਮਝਦੇ ਨੇ ਪਰ ਦੂਏ ਨੂੰ ਨੀਮਾ ਦਿਖਾਉਣ ਚ ਬਹੁਤ ਘਟੀਆ ਹਰਕਤ ਚੀਪ ਹਰਕਤ ਕਰਦੇ ਨੇ ਅਜਿਹੇ ਵਿਸ਼ਵਾਸ ਘਾਤ ਲੀਡਰਾਂ ਤੋਂ ਸਾਡੇ ਨੂੰ ਸਾਨੂੰ ਖਾਸ ਕਰਕੇ ਜਿਹੜੇ ਸਟੈਬਲਿਸ਼ ਹੋਏ ਐਸਸੀ ਲੀਡਰ ਨੇ ਉਹਨਾਂ ਤੋਂ ਵਚਨ ਦੀ ਲੋੜ ਆ ਤੇ ਸਾਨੂੰ ਸਾਡੇ ਲੀਡਰ ਰਾਹੁਲ ਗਾਂਧੀ ਇਤਿਹਾਸ ਆ ਕਿ ਉਹ ਹਮੇਸ਼ਾ ਉਹਨਾਂ ਲੀਡਰ ਨੂੰ ਅੱਗੇ ਲੈ ਕੇ ਆਉ ਜਿਹੜੇ ਗਰਾਸ ਰੂਟ ਤੇ ਕੰਮ ਕਰਦੇ ਨੇ ਤੇ ਬਿਨਾਂ ਪਰਿਵਾਰਾਂ ਤੋਂ ਉੱਪਰ ਆਉਣੇ ਤੇ ਜਿਹੜੇ ਇਹ ਜੇ ਲੀਡਰ ਨੇ ਉਹਨਾਂ ਦਾ ਛੇਤੀ ਨਾ ਛੇਤੀ ਰਾਹੁਲ ਗਾਂਧੀ ਤੇ ਮੁਰੇ ਚਾਨਣਾ ਕਰਾਂਗੇ ਵੀ ਤੇ ਉਹਨਾਂ ਨੂੰ ਦੱਸਾਂਗੇ ਸੁਣਨ ਚਾੜੀ ਹੈ ਦਰਦ ਛਲਕ ਰਿਹਾ ਕਿ ਮੇਰੀ ਜਿਹੜੀ ਆ ਟਿਕਟ ਕਟੌਂਚ ਤੇ ਇੱਕ ਲੀਡਰ ਦਾ ਹੱਥ ਸੀ ਕੌਣ ਲੀਡਰ ਨੇ ਨਹੀਂ ਪਹਿਲੀ ਗੱਲ ਤਾਂ ਇਹ ਟਿਕਟ ਕਟੌਂਚ ਤੇ ਮੈਂ ਕਿਹੜਾ ਸਿਟਿੰਗ ਐਮਪੀ ਸੀ ਕੱਲ ਪਾਰਟੀ ਅੱਗੇ ਡਿਮਾਂਡ ਰੱਖੀ ਸੀ ਪਾਰਟੀ ਨੇ ਜੋ ਫੈਸਲਾ ਲਿਆ ਉਹ ਤੇ ਫੁੱਲ ਚੜਾਏ ਨੇ ਹਮੇਸ਼ਾ ਪਾਰਟੀ ਦੇ ਫੁੱਲ ਚੜਾਉਂਦੇ ਰਹਿਾਂਗੇ ਜੋ ਵੀ ਪਾਰਟੀ ਕੰਮ ਦੇਊਗੀ ਉਹਨੂੰ ਸਿਰੇ ਚੜਾਾਂਗੇ ਦੂਸਰੀ ਗੱਲ ਪਾਰਟੀ ਚ ਕੁਝ ਅਜਿਹੇ ਲੀਡਰ ਹੁੰਦੇ ਨੇ ਜਿਹੜੀ ਆਪਣੀ ਛਾਖ ਨੂੰ ਤਾਂ ਬਹੁਤ ਉੱਚਾ ਸਮਝਦੇ ਨੇ ਪਰ ਦੂਏ ਨੂੰ ਨੀਮਾ ਦਿਖਾਉਣ ਚ ਬਹੁਤ ਘਟੀਆ ਹਰਕਤ ਚੀਪ ਹਰਕਤ ਕਰਦੇ ਨੇ ਇਹ ਜਿਹੇ ਵਿਸ਼ਵਾਸ ਘਾਤ ਲੀਡਰਾਂ ਤੋਂ ਸਾਡੇ ਨੂੰ ਸਾਨੂੰ ਖਾਸ ਕਰਕੇ ਜਿਹੜੇ ਸਟੈਬਲਿਸ਼ ਹੋਏ ਐਸਸੀ ਲੀਡਰ ਨੇ ਉਹਨਾਂ ਤੋਂ ਬਚਣ ਦੀ ਲੋੜ ਆ ਤੇ ਉਹ ਚਾਹੁੰਦੇ ਨੇ ਵੀ ਅਸੀਂ ਜਾਂ ਸਾਡਾ ਪਰਿਵਾਰ ਹੀ ਅੱਗੇ ਵਧੇ ਤੇ ਇਹ ਜਿਹੇ ਲੀਡਰਾਂ ਨੂੰ ਪਾਰਟੀ ਹਾਈ ਕਮਾਂਡ ਨੂੰ ਸੋਚਣਾ ਚਾਹੀਦਾ ਜਿਹੜੇ ਪਾਰਟੀ ਰਾਹੁਲ ਗਾਂਧੀ ਜੀ ਨੇ ਗਰਾਸ ਰੂਟ ਤੋਂ ਚੱਕੇ ਨੌਜਵਾਨ ਜਿਨ੍ਹਾਂ ਦੀ ਕੋਈ ਸਿਆਸੀ ਸੂਝਬੂਝ ਨਹੀਂ ਸੀ ਪੋਲਿਟিক্যাল ਪਰਿਵਾਰ ਨਹੀਂ ਸੀ ਹੈਗੇ ਉਹਨਾਂ ਨੂੰ ਆਪਣੇ ਪਾਇਲਟ ਪ੍ਰੋਜੈਕਟ ਯੂਥ ਕਾਂਗਰਸ ਲਈ ਅੱਗੇ ਲੈ ਕੇ ਆਏ ਨੇ ਉਹ ਜਿਹੜੇ ਪੈਦਾ ਕੀਤੇ ਨੇ ਲੀਡਰ ਉਹਨਾਂ ਨੂੰ ਅੱਗੇ ਵਧਣ ਲਈ ਰਾਹੁਲ ਗਾਂਧੀ ਜੋ ਸਿਹਤ ਦੇ ਰਿਹਾ ਸਾਨੂੰ ਰਾਹੁਲ ਗਾਂਧੀ ਦੀ ਸਿਹਤ ਤੇ ਫੈਰਾ ਦੇਣਾ ਚਾਹੀਦਾ ਤੇ ਸਾਨੂੰ ਸਾਡੇ ਲੀਡਰ ਰਾਹੁਲ ਗਾਂਧੀ ਇਤਿਹਾਸ ਆ ਕਿ ਉਹ ਹਮੇਸ਼ਾ ਉਹਨਾਂ ਲੀਡਰ ਨੂੰ ਅੱਗੇ ਲੈ ਕੇ ਆਉ ਜਿਹੜੇ ਗਰਾਸ ਰੂਟ ਤੇ ਕੰਮ ਕਰਦੇ ਨੇ ਤੇ ਬਿਨਾ ਪਰਿਵਾਰਾਂ ਤੋਂ ਉੱਪਰ ਆਏ ਨੇ ਤੇ ਜਿਹੜੇ ਇਹ ਜੇ ਲੀਡਰ ਨੇ ਉਹਨਾਂ ਦਾ ਛੇਤੀ ਨਾ ਛੇਤੀ ਰਾਹੁਲ ਗਾਂਧੀ ਦੇ ਮੂਰੇ ਚਾਨਣਾ ਕਰਾਂਗੇ ਵੀ ਤੇ ਉਹਨਾਂ ਨੂੰ ਦੱਸਾਂਗੇ ਪਰ ਨਾਮ ਹਲੇ ਡਿਸਕਲੋਜ਼ ਨਹੀਂ ਕਰਨਾ ਉਹ ਜ ਸਾਡਾ ਲੀਡਰ ਬਲਾਊ ਪੁੱਛੋ ਉਹਨਾਂ ਨੂੰ ਦੱਸਾਂਗੇ ਕਿਹੜੇ ਲੀਡਰ ਪੰਜਾਬ ਚ ਕੀ ਕਰ ਰਹੇ ਇੱਕ ਹੋਰ ਵੀ ਚਰਚਾ ਬੜੀ ਇੱਥੇ ਚਲਾਈ ਹੋਈ ਸੀ ਕਹਿੰਦੇ ਜੀ ਲੱਖਾ ਜੀ ਬੀਜੇਪੀ ਜਾ ਰਹੇ ਨੇ ਕਈ ਖ਼ਵਾਰਾਂ ਚ ਵੀ ਖ਼ਬਰਾਂ ਲੱਗੀਆਂ ਜੀ ਦੇਖੋ ਬੀਜੇਪੀ ਜਾਣ ਦੀ ਕੋਈ ਤੁਕ ਨਹੀਂ ਬਣਦੀ ਕਿਉਂਕਿ ਕਾਂਗਰਸ ਪਾਰਟੀ ਨੇ ਕਾਮ ਪਰਿਵਾਰ ਤੋਂ ਚੱਕ ਕੇ ਤਿੰਨ ਵਾਰ ਕਾਂਗਰਸ ਪਾਰਟੀ ਵੀ ਚੋਣ ਲੜਾਤੀ ਜ਼ਿਲ੍ਹਾ ਯੂਥ ਕਾਂਗਰਸ ਦਾ ਪ੍ਰਧਾਨ ਰਿਹਾ ਦੋ ਵਾਰ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਪ੍ਰਧਾਨ ਆ ਇਤੋਂ ਵੱਧ ਪਾਰਟੀ ਕੀ ਦੇ ਦੋ ਇਸ ਲਈ ਪਾਰਟੀ ਤੇ ਪਹਿਰਾ ਦੇਣਾ ਪਾਰਟੀ ਦੇ ਕੰਮ ਤੇ ਪਹਿਰਾ ਦੇਣਾ ਲੱਕੇ ਦਾ ਪਰਸਨਲ ਪੱਤਾ ਤੇ ਬੀਜੇਪੀ ਚ ਜਾਣ ਤੇ ਤਾਂ ਮੈਂ ਕਦੇ ਸੋਚ ਹੀ ਨਹੀਂ ਸਕਦਾ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ